ਕਣਾ ਪੱਤਰਕਾਰ ਲਾਪ੍ਰੀਤ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਕਸਬਾ ਕਲਨੌਰ ਦੇ ਵਿੱਚ ਕਹਿੰਦੇ ਜਿਸ ਨੂੰ ਆ ਗਿਆ ਤਰੀਕਾ ਉਸ ਦਾ ਇੱਥੇ ਅਮਰੀਕਾ ਇੱਕ ਨੌਜਵਾਨ ਨੇ ਜਿਹੜੀ ਆ ਇਹ ਕਹਾਵਤ ਜਿਹੜੀ ਆ ਉਹ ਸੱਚ ਕਰ ਬਖਾਈ ਆ ਸੋ ਕਲਨੌਰ ਦੇ ਕਸਬੇ ਦੇ ਵਿੱਚ ਇੱਕ ਨੌਜਵਾਨ ਆ ਸਾਡੇ ਨਾਲ ਜ਼ਰੂਰ ਗੱਲਬਾਤ ਉਹਨਾਂ ਨਾਲ ਕਰ ਲੈਣੀ ਆ ਵੀ ਉਹਨਾਂ ਦੇ ਮਨ ਦੇ ਵਿੱਚ ਇਹ ਕਿਵੇਂ ਜਿਹੜਾ ਇਸ ਪ੍ਰੋਜੈਕਟ ਨੂੰ ਲਗਾਉਣ ਦਾ ਜਿਹੜਾ ਇਹ ਸਾਰਾ ਕਿਵੇਂ ਮਨ ਦੇ ਵਿੱਚ ਇਹਨਾਂ ਦੇ ਆਈ ਵਿਚਾਰ ਸਸੀ ਕਾਲ ਜੀ ਕੀ ਵੀਰ ਜੀ ਆਪਾਂ ਦਾ ਮੇਰਾ ਨਾਮ ਰਤਪਾਲ ਸਿੰਘ ਜੀ ਤੇ ਇਹ ਕਿਵੇਂ ਮਨ ਦੇ ਵਿੱਚ ਇਹ ਜਿਹੜਾ ਪ੍ਰੋਜੈਕਟ ਲਗਾਉਣ ਦੀ ਵਿਚਾਰ ਆਈ ਸਾਰਾ ਇਹ ਜੀ ਹੌਲੀ ਹੌਲੀ ਮਤਲਬ ਪਹਿਲਾਂ ਤਾਂ ਸਾਡਾ ਸਬਜ਼ੀਆਂ ਦੀਆਂ ਪਨੀਰੀਆਂ ਦਾ ਕੰਮ ਸੀਗਾ ਉਸ ਤੋਂ ਬਾਅਦ ਕੋਈ ਵੀਰ ਭਰਾ ਸਾਨੂੰ ਮਿਲਿਆ ਉਹਨਾਂ ਨੇ ਦੱਸਿਆ ਕਿ ਇਹਦੀ ਖੇਤੀ ਵੀ ਨਾਲ ਕਰੋ ਮਤਲਬ ਇਹਦਾ ਵਧੀਆ ਰਿਜ਼ਲਟ ਆਉਂਦਾ ਵਾ ਵਧੀਆ ਇਹਦੀ ਵਿਕਰੀ ਵੀ ਹੁੰਦੀ ਆ ਨਾਲੇ ਫਸਲ ਜਿਹੜੀ ਆ ਥੋੜੇ ਟਾਈਮ ਦੀ ਮਿਹਨਤ ਇਹਦੇ ਵਿੱਚ ਬਹੁਤ ਘੱਟ ਆਉਂਦੀ ਆ ਤੇ ਮੁਨਾਫਾ ਵਧਿਆ ਉਹਦੇ ਕਰਕੇ ਫਿਰ ਇਧਰ ਨੂੰ ਥੋੜਾ ਢਾਲ ਗਏ ਤੇ ਫਿਰ ਪਹਿਲਾਂ ਥੋੜੇ ਕੰਮ ਤੋਂ ਸ਼ੁਰੂ ਕੀਤਾ ਤੇ ਹੁਣ ਮਤਲਬ ਕੰਮ ਵਧਾਇਆ ਬਹੁਤ ਵਧੀਆ ਰਿਜ਼ਲਟ ਆਇਆ ਮਤਲਬ ਜਿਵੇਂ ਕਹਿ ਸਕਦੇ ਆਂ ਵੀ ਰਵਾਇਤੀ ਫਸਲਾਂ ਤੋਂ ਇੱਕ ਅਲੱਗ ਜਿਹੜੀ ਤੁਸੀਂ ਇਸ ਬੰਨੇ ਨੂੰ ਜਿਹੜਾ ਕੀਤਾ ਰੁਜ਼ਗਾਰਲ ਬੰਨ ਕੀਤਾ ਵੇਖੋ ਜੀ ਰਵਾਇਤੀ ਫਸਲਾਂ ਦਾ ਅੱਜ ਹੁਣ ਦਾ ਜਿਹੜਾ ਕਿਸਾਨ ਆ ਵਾਤ ਵਾਤ ਆ ਜਾ ਕੇ ਸੀਮਤ ਹੋ ਗਿਆ ਕਣਕ ਝੋਨੇ ਤੱਕ ਹੀ ਉਸ ਦੇ ਨਾਲ ਨਾਲ ਜੋ ਇੱਕ ਸਾਲ ਦੇ ਵਿੱਚ ਜਿਹੜੀ ਇਹਦੀ ਕਮਾਈ ਹੈ ਨਾ ਉਹ 6 ਸਾਲ ਦੀ ਕਮਾਈ ਜਿਹੜੀ ਆ ਉਹਦੀ ਤੇ ਇੱਕ ਸਾਲ ਦੀ ਕਮਾਈ ਇਹਦੀ ਇਹ ਇੱਕ ਬਰਾਬਰ ਹੈ ਜੀ ਮਤਲਬ ਪਹਿਲਾਂ ਜਦੋਂ ਤੁਸੀਂ ਪ੍ਰਜਗਟਿਆ ਉਹ ਮਤਲਬ ਸ਼ੁਰੂ ਤੋਂ ਜਾਨੀ ਤੋਂ ਵੱਡਾ ਅਗੇਤਰਾ ਕਿ ਚਾਲੂ ਕੀਤਾ ਜਾਂ ਛੋਟੇ ਤੋਂ ਜਿਹੜਾ ਗਾਂ ਬਧਾਇਆ ਨਹੀਂ ਜੀ ਪਹਿਲਾ ਸਟਾਰਟਿੰਗ ਅਸੀਂ ਜਿਹੜੀ ਐ ਕੋਈ 10 ਕ ਮਰਲੇ ਤੋਂ ਅਸੀਂ ਸ਼ੁਰੂ ਕੀਤਾ ਸੀਗਾ ਹੁਣ ਵੇਂਦੇ ਵੇਂਦੇ ਦੇ ਨਾਲ-ਨਾਲ ਉਧਰ ਵਿਗਾ ਥਾਂ ਉਹ ਆ ਸਾਡੇ ਕੋਲ ਤੇ ਵਿਗਾ ਥਾਂ ਇੱਧਰ ਆ ਅੱਗੋਂ ਸਾਡਾ ਇਰਾਦਾ ਹੋਰ ਬੰਦ ਆ ਇਹ ਵੀ ਜਿਹੜਾ ਕਣਕ ਦੰਜਾਂ ਝੋਨੇ ਦਾ ਥੋੜਾ ਕੰਮ ਇਹ ਘਟਾ ਕੇ ਤੇ ਉੱਥੇ ਵੀ ਅੱਗੋਂ ਹੁਣ ਅਸੀਂ ਮਤਲਬ ਇਹਦੀ ਖੇਤੀ ਕਰਨੀ ਨਾਲ ਹੁਣ ਤੱਕ ਕੁੱਲ ਤੁਹਾਨੂੰ ਕਿੰਨੇ ਜਿਹੜੇ ਨੇ ਸਾਲ ਜਿਹੜੇ ਨੇ ਹੋ ਗਏ ਨੇ ਇਸ ਪ੍ਰੋਜੈਕਟ ਨੂੰ ਚਲਾਉਂਦੇ ਇਹ ਸਾਨੂੰ 4 ਸਾਲ ਹੋ ਗਏ ਜੇ ਇਹਦੇ ਬਾਰੇ ਮਤਲਬ ਦੋ ਫਸਲਾਂ ਹੁੰਦੀਆਂ ਨੇ ਇੱਕ ਇਹ ਹੋ ਗਈ ਇਹ ਇੱਕ ਲੱਡੂ ਗੇਂਦੇ ਦੀ ਆ ਜਿਹੜੀ ਗਰਮੀਆਂ ਵਾਲੀ ਫਸਲ ਆ ਤੇ ਇਹ ਆ ਜਾਫਰੀ ਜਿਹਨੂੰ ਅਸੀਂ ਗੁੱਟਾ ਕਹਿ ਦਿੰਦੇ ਆ ਇਹ ਸਿਹਾਲ ਵਾਲੀ ਫਸਲ ਜੇ ਮਤਲਬ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਕਾਫੀ ਮੁਸ਼ਕਲਾਂ ਮਈਆਂ ਹੋਣਗੀਆਂ ਤਾਂ ਪ੍ਰਾਫਿਟ ਦਾ ਤੇ ਮੁਸ਼ਕਲਾਂ ਦਾ ਸਾਰਾ ਜਿਹੜਾ ਵੇਰਵਾ ਕਿਵੇਂ ਰਿਹਾ ਸੋ ਵੇਖੋ ਮੁਸ਼ਕਲਾਂ ਤਾਂ ਇਦਾਂ ਕਿ ਜਦੋਂ ਨਵਾਂ ਨਵਾਂ ਕੰਮ ਸ਼ੁਰੂ ਕਰੀਏ ਮੁਸ਼ਕਲਾਂ ਜਿੱਦਾਂ ਸਾਨੂੰ ਮਾਰਕੀਟ ਦਾ ਪਹਿਲਾਂ ਨਹੀਂ ਸੀ ਇੰਨਾ ਭੇਤ ਵੀ ਕਿੱਦਾਂ ਇਹਦੀ ਵਿਕਰੀ ਹੋਣੀ ਆ ਹੌਲੀ ਹੌਲੀ ਫਿਰ ਮਤਲਬ ਜੋ ਇਹਦੀਆਂ ਦਵਾਈਆਂ ਇਹਦੀ ਸਾਮ ਸੰਭਾਲ ਉਹ ਤਾਂ ਫਿਰ ਹੌਲੀ ਹੌਲੀ ਫਿਰ ਵਿੱਚ ਜਦੋਂ ਵੜ ਗਈ ਇਸ ਚੀਜ਼ ਤੇ ਸਾਰਾ ਕੁਝ ਇਹਦੀ ਮਤਲਬ ਕਰਕੇ ਮਾਰਕੀਟਿੰਗ ਕਰਕੇ ਇਹ ਵੀ ਇਹਦਾ ਮੁਨਾਫੇ ਦਾ ਇਦਾਂ ਵੀ ਰੋਜ਼ ਦੇ ਰੋਜ਼ ਦਾ ਰੇਟ ਆ ਇਹਦਾ ਜਿਹੜੇ ਇਹਦੇ ਵਿੱਚ ਤੁਸੀਂ ਲਗਾਈਆਂ ਨੇ ਦੋ ਕਿਸਮਾਂ ਨੇ ਮੈਂ ਦੇਖਣੀਆਂ ਫੁੱਲਾਂ ਦੀਆਂ ਇਹ ਮਤਲਬ ਇਕੱਠੀਆਂ ਜਣੀਆਂ ਕਿ ਹੈਗੀਆਂ ਜਾਂ ਇੱਕੋ ਬੂਟੇ ਨੂੰ ਜਾਂ ਅਲੱਗ-ਅਲੱਗ ਜਣੀਆਂ ਪਨੀਰੀਆਂ ਨੇ ਇਹਨਾਂ ਦੇ ਵਿੱਚ ਨਹੀਂ ਇਹ ਇਹ ਤੁਹਾਨੂੰ ਤਿੰਨ ਕਲਰ ਇਹਦੇ ਵਿੱਚ ਮਿਲਨੇ ਆ ਇਸ ਬੂਟਿਆਂ ਦੇ ਵਿੱਚ ਇਹ ਵੱਖ-ਵੱਖ ਹੁੰਦੀਆਂ ਪਨੀਰੀਆਂ ਪਰ ਪਨੀਰੀ ਜਿਹੜੀ ਮਿਕਸ ਹੁੰਦੀ ਆ ਮਤਲਬ ਇੱਕ ਬੂਟੇ ਤੇ ਇੱਕੋ ਇੱਕੋ ਕਲਰ ਦੇ ਫੁੱਲ ਆਉਣੇ ਆ ਤੇ ਇਹਦੇ ਵਿੱਚ ਤਿੰਨ ਕਲਰ ਹੁੰਦੇ ਆ ਤੇ ਜਿਹੜਾ ਲੱਡੂ ਗੇਂਦਾ ਹੁੰਦਾ ਉਹਦੇ ਵਿੱਚ ਇਹ ਦੋ ਕਲਰ ਹੁੰਦੇ ਜੇ ਮਤਲਬ ਇਹ ਜਿਹੜੇ ਫੁੱਲ ਨੇ ਜਿਹੜੇ ਦੋਵੇਂ ਕਿਸਮਾਂ ਤੁਸੀਂ ਨਾਂ ਲੈ ਇਹਨਾਂ ਚੋਂ ਜਿਹੜਾ ਹਾਈਬ੍ਰਿਡ ਤੇ ਮਤਲਬ ਜਿਹੜਾ ਜਿਹਦੀ ਡਿਮਾਂਡ ਦੋਵਾਂ ਦੀ ਜ਼ਿਆਦਾ ਆਉਸ਼ਤਿਕ ਜਾਂ ਕਿਵੇਂ ਸਰ ਵੇਖੋ ਡਿਮਾਂਡ ਤੇ ਬਹੁਤ ਹੈ ਇਹਨਾਂ ਦੀ ਇਹ ਤਾਂ ਟੋਟਦਾ ਹੀ ਨਹੀਂ ਫੁੱਲ ਇੰਨਾ ਕਿ ਆ ਜਾਂਦਾ ਇਹ ਵੀ ਤੋੜਦਿਆਂ ਯੋਰ ਹੋ ਜਾਂਦਾ ਬੰਦੇ ਦਾ ਮੰਨ ਲਓ ਜਦ ਅੱਜ ਅਸੀਂ ਬੂਟਾ ਖਾਲੀ ਕੀਤਾ ਪਰਸੋਂ ਇਹ ਬੂਟਾ ਫੇਰ ਭਰਿਆ ਹੁੰਦਾ ਵਾ ਤੇ ਡਿਮਾਂਡ ਇਹਦੀ ਹੁਣ ਮਾਰਕ ਉਹ ਤਾਂ ਆਪਣੇ ਤੇ ਡਿਪੈਂਡ ਕਰਦਾ ਜਿੰਨਾ ਤੁਸੀਂ ਮਾਰਕੀਟ ਤੇ ਮਤਲਬ ਮਾਰਕੀਟ ਦੇ ਵਿੱਚ ਘੁੰਮ ਲਓ ਇਹ ਤੇ ਆਪਣੇ ਦੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿੰਨੀ ਮਤਲਬ ਇਹਦੀ ਮਿਹਨਤ ਕਰ ਸਕਦੇ ਹੋ ਮਤਲਬ ਇਹ ਜਿਹੜਾ ਵਾ ਕਿੰਨਾ ਦਿਨਾਂ ਦੇ ਵਿੱਚ ਇਹਦੀ ਜਿਹੜੀ ਹੈ ਜਿਆਦਾ ਗ੍ਰੋਥ ਜਿਹੜੀ ਹੈ ਤੇ ਕਿੰਨਾ ਦਿਨਾਂ ਦੇ ਵਿੱਚ ਇਸ ਪ੍ਰੋਜੈਕਟ ਨੂੰ ਜਿਹੜਾ ਲਗਾਉਣ ਦਾ ਜਿਹੜਾ ਸੀਮਤ ਜਿਹੜਾ ਸਮਾਂ ਇਹ ਜੀ ਅਕਤੂਬਰ ਦੇ ਸਟਾਰਟਿੰਗ ਦੇ ਲੱਗੇ ਜੇ ਤੇ ਅੱਗੋਂ ਜੂ ਜੂ ਮਤਲਬ ਅਜੇ ਦੀ ਇੱਕੋ ਤੜਾਈ ਹੋਈ ਹੈ ਅਜੇ ਇਹਨਾਂ ਫੁੱਲਾਂ ਦੀ ਉਹ ਸਾਡੇ ਕੋਲ ਥੋੜਾ ਜਿਹਾ ਮਤਲਬ ਲੇਟ ਹੋ ਗਏ ਸੀ ਉਦੋਂ ਕੁਝ ਕਾਰਨਾਂ ਦੇ ਕਰਕੇ ਕਿਉਂਕਿ ਸਾਡਾ ਕੰਨ ਦਾ ਕੰਮ ਆ ਨਾਲ ਉਹਦੀਆਂ ਤਿਆਰੀਆਂ ਦੇ ਕਰਕੇ ਸਾਡੇ ਕੋਲ ਥੋੜਾ ਜਿਹਾ ਲੇਟ ਹੋ ਗਿਆ ਸੀਗਾ ਤੇ ਅਕਤੂਬਰ ਦੀ ਸਟਾਰਟਿੰਗ ਦੇ ਲੱਗੇ ਨੇ ਤੇ ਸਿਆਲ ਜਦੋਂ ਭਰ ਠੰਡ ਮਤਲਬ ਪੂਰੀ ਪੈਂਦੀ ਆ ਨਾ ਉਦੋਂ ਇਹ ਥੋੜਾ ਜਿਹਾ ਆਪਣੀ ਗ੍ਰੋਥ ਜਿਹੜੀ ਆ ਰੋਕ ਲੈਂਦੇ ਨੇ ਬਾਕੀ ਇਹ ਆ ਵੀ ਹੁਣ ਜੂਨ ਜੂ ਇਹਨਾਂ ਦੇ ਧੁੱਪਾਂ ਲੱਗਣੀਆਂ ਨੇ ਦੇਣ ਖੁੱਲਣੇ ਆ ਤੇ ਐ ਮਤਲਬ ਇਹਨਾਂ ਸਾਰੇ ਬੂਟਿਆਂ ਨੇ ਹੁਣ ਇਹਨਾਂ ਨੇ ਭਰ ਜਾਣਾ ਵੇ ਇਹਨਾਂ ਦੀਆਂ ਡੋਟੀਆਂ ਬਿਲਕੁਲ ਪਈਆਂ ਨੇ ਇਹ ਹੁਣ ਖੁੱਲਣ ਤੇ ਆ ਜਾਣੀਆਂ ਤੇ ਇਹ ਸਾਰਾ ਇਹ ਬੂਟੇ ਭਰ ਜਾਣੇ ਕੋਈ ਕੈਮੀਕਲ ਸਪਰੇ ਵਗੈਰਾ ਦਾ ਵੀ ਇੱਥੇ ਪ੍ਰਯੋਗ ਕਰਦੇ ਜਾਂ ਕਿ ਵੇਖੋ ਸਪਰੇ ਆ ਇਹ ਤੇ ਉਹ ਨਾਰਮਲ ਜਿਹੜੀਆਂ ਮਤਲਬ ਸੁੰਡੀ ਦੀ ਰੋਕथाम ਲਈ ਜਦਾਂ ਹੋ ਗਈਆਂ ਕੀਟਨਾਸ਼ਕ ਜਾਂ ਘਾਹ ਕੁ ਥੱਲੇ ਵਗੈਰਾ ਇਹੋ ਕੁਸ਼ੀਆ ਹੋ ਰਿੱਤੇ ਕੋਈ ਮਤਲਬ ਜ਼ਿਆਦਾਤਰ ਨਹੀਂਗਾ ਮਤਲਬ ਇਹ ਜਿਹੜੇ ਬੂਟੇ ਨੇ ਕੋਈ ਇਹਨਾਂ ਦੀ ਲਗਾਉਣ ਦੀ ਵਿਧੀ ਹੈ ਵੀ ਜੇ ਮਤਲਬ ਇਹ ਕੋਈ ਫਰਕ ਤੇ ਵੀ ਲੱਗਦੇ ਨੇ ਜਾਂ ਸਾਰੇ ਮਤਲਬ ਗ੍ਰੋਸਰੀ ਜਾਂ ਕੇ ਵੀ ਲੱਗਦਾ ਸਰ ਵੇਖੋ ਇਹ ਤਾਂ ਜੀ ਜਦੋਂ ਅਸੀਂ ਸਟਾਰਟਿੰਗ ਕੰਮ ਸ਼ੁਰੂ ਕੀਤਾ ਸੀਗਾ ਉਦੋਂ ਸਾਨੂੰ ਵੀ ਇਸ ਚੀਜ਼ ਦਾ ਕੋਈ ਭੇਤ ਨਹੀਂ ਸੀ ਅਸੀਂ ਮਤਲਬ ਇਦਾਂ ਹੀ ਥਾਂ ਬਣਾ ਕੇ ਲਾ ਦਿੱਤੇ ਸੀਗੇ ਪਰ ਬਾਅਦ ਵਿੱਚ ਜੂੰ ਜੂੰ ਅਸੀਂ ਇਹਦੇ ਵਿੱਚ ਅਸੀਂ ਵੜਦੇ ਗਏ ਤੇ ਫੇਰ ਸਾਨੂੰ ਪਤਾ ਲੱਗਾ ਕਿ ਨਹੀਂ ਇਸ ਦੀ ਮਤਲਬ ਕਿੰਨੀ ਇਹਦੀ ਲੈਂਥ ਰੱਖਣੀ ਆ ਵਟ ਤੋਂ ਵਟ ਦੀ ਲੈਂਥ ਕਿੰਨੀ ਰੱਖਣੀ ਆ ਬੂਟੇ ਤੋਂ ਬੂਟੇ ਦੀ ਲੈਂਥ ਜਿਹੜੀ ਆ ਮਤਲਬ 2.5 ਫੁੱਟ ਤੋਂ 2.5 ਫੁੱਟ ਮਤਲਬ ਬੂਟੇ ਦੀ ਲੈਂਥ ਆ ਤੇ 3 ਫੁੱਟ ਤੋਂ 3 ਫੁੱਟ ਜਿਹੜੀ ਉਹ ਮਤਲਬ ਚੜਾਈ ਹੈ ਬੂਟੇ ਤੋਂ ਬੂਟੇ ਦੀ ਮਤਲਬ ਕਹਿ ਸਕਦੇ ਆ ਵੀ ਆਪਾਂ ਇਹ ਏਡੇ ਪ੍ਰੋਜੈਕਟ ਤੋਂ ਜਿਹੜੀ ਆ ਇਨਕਮ ਤੁਹਾਨੂੰ ਚੰਗੀ ਹੋਣੀ ਤੁਸੀਂ ਗਾਂ ਇਸ ਤੋਂ ਵੀ ਜਿਹੜਾ ਵਧਾਓਗੇ ਪ੍ਰੋਜੈਕਟ ਦੇ ਨਾਲ ਹਾਂਜੀ ਹਾਂਜੀ ਇਹਦੀ ਪੂਰੀ ਸਾਡੀ ਤਿਆਰੀ ਆ ਕੋਈ ਮਤਲਬ ਜਿਹੜਾ ਅਸੀਂ ਕਣਕ ਝੋਨੇ ਦਾ ਜਿਹੜਾ ਵਾ ਉਹ ਕੰਮ ਘਟਾ ਕੇ ਤੇ ਇਹ ਨੂੰ ਮਤਲਬ ਵਧਾਉਣ ਦਾ ਅੱਗੇ ਸੋਚ ਰਹੇ ਹਾਂ ਜੀ ਹੋਰ ਵੀ ਮਤਲਬ ਕਿਵੇਂ ਹੁਣ ਨੌਜਵਾਨ ਨੂੰ 20 ਲੱਖ ਲਗਾ ਰਿਹਾ 5 ਲੱਖ ਲਗਾ ਕੇ ਬਾਹਰ ਨੂੰ ਜਿਵੇਂ ਕੋਚ ਕਰ ਰਿਹਾ ਉਹਨਾਂ ਦੇ ਕੋਲ ਆਪ ਦੀ ਜ਼ਮੀਨ ਹੈ ਪਲਾਟ ਜਾਂ ਕਿਵੇਂ ਹੋਗਾ ਉਹ ਇਦਾਂ ਦਾ ਪ੍ਰੋਜੈਕਟ ਲਾ ਕੇ ਇੱਥੇ ਜਿਹੜਾ ਰੁਜ਼ਗਾਰ ਜਿਹੜਾ ਚੰਗਾ ਜਿਹੜਾ ਮੁਹੱਈਆ ਕਰ ਸਕਦੇ ਵੇਖੋ ਜੀ ਇਹ ਤੇ ਕਰਨ ਵਾਲੇ ਤੇ ਡਿਪੈਂਡ ਕਰਦਾ ਹੈ ਜੀ ਜਿਨ੍ਹਾਂ ਨੇ ਜਿਨ੍ਹਾਂ ਨੇ ਇੱਥੇ ਕੰਮ ਕੀਤਾ ਨਾ ਜਿਨ੍ਹਾਂ ਨੇ ਮਤਲਬ ਇੱਥੇ ਆਪਣਾ ਕੰਮ ਸ਼ੁਰੂ ਕਰ ਲਿਆ ਹੋ ਉਹਨੂੰ ਤੇ ਕਿਤੇ ਜਾ ਕੇ ਠੱਕੇ ਖਾਂਦੀ ਲੋੜ ਹੀ ਨਹੀਂ ਮਤਲਬ ਆਪਾਂ ਦੇਖਿਆ ਬਾਹਰ ਜਿਵੇਂ ਕੋਈ ਕਿਦਾਂ ਦੀ ਕੰਟਰੀਆਂ ਨਾਲ ਮਤਲਬ ਆਪਾਂ ਇੰਗਲੈਂਡ ਨਾਲ ਜਾਂ ਹੋਰ ਕੰਟਰੀਆਂ ਨੇ ਉਹ ਉਹਨਾਂ ਦੇ ਵਿੱਚ ਜਿਹੜੇ ਇਦਾਂ ਦੇ ਪ੍ਰੋਜੈਕਟ ਨੇ ਜਾ ਕੇ ਸਾਡੇ ਨੌਜਵਾਨ ਉੱਥੇ ਵੀ ਜਿਹੜੀਆਂ ਇਦਾਂ ਦੀਆਂ ਰਵਾਇਤੀ ਫਸਲਾਂ ਦੀ ਜਿਹੜੀ ਤਰਾਈ ਜਿਹੜੀ ਇਹ ਕਰਦੇ ਨੇ ਤੋਂ ਆਪਦਾ ਹੀ ਇੱਥੇ ਲਾ ਕੇ ਜਿਹੜਾ ਕੰਮ ਜਿਹੜਾ ਵਧੀਆ ਕਰ ਸਕਦੇ ਵੇਖੋ ਜੀ ਕਿਹੇ ਮਤਲਬ ਦੂਜੀ ਕੰਟਰੀ ਦੇ ਵਿੱਚ ਅਦਰ ਦੇਸ਼ ਦੇ ਵਿੱਚ ਜਾ ਕੇ ਮਤਲਬ ਅਸੀਂ ਉਹਨਾਂ ਦੇ ਜਾ ਕੇ ਫਿਰ ਕੰਮ ਤੇ ਇਹੋ ਹੀ ਕਰਨਾ ਨਾ ਤੇ ਉਹੇ ਜਿਹਾ ਆਪਣਾ ਥੋੜੀ ਥਾਂ ਤੋਂ ਅਸੀਂ ਆਪਣਾ ਸ਼ੁਰੂ ਕਰੀਏ ਤੇ ਇੱਥੇ ਆਪਣਾ ਪਰਿਵਾਰ ਦੇ ਵਿੱਚ ਰਹਿ ਕੇ ਹੀ ਜੇ ਕੰਮ ਕਰੀਏ ਸਭ ਤੋਂ ਬੈਟਰ ਹੈ ਮਤਲਬ ਛੋਟੀ ਤੋਂ ਛੋਟੀ ਅਮਾਉਂਟ ਤੇ ਜੇ ਕਿ ਨੌਜਵਾਨ ਨੇ ਇਥੇ ਪ੍ਰੋਜੈਕਟ ਕਰਨਾ ਹੋਵੇ ਤੇ ਕਿੰਨੇ ਤੋਂ ਤੇ ਕਿੰਨਾ ਜਿਹੜਾ ਥਾਂ ਤੇ ਸਾਰੀ ਜੜੀ ਆ ਇੱਕ ਰੀਗਰ ਵੀ ਦੱਸ ਦੋ ਵੇਖੋ ਜੀ ਇਹ ਤੇ ਸਟਾਰਟਿੰਗ ਅਹੀਂ ਵੀ ਜਿੱਦਾਂ ਜੇ ਕਿਸੇ ਨੇ ਸਟਾਰਟਿੰਗ ਕਰਨੀ ਆ ਤਾਂ ਪਹਿਲਾਂ ਤੇ ਆਪਣਾ ਮਤਲਬ ਮਾਰਕੀਟ ਦੇ ਹਿਸਾਬ ਨਾਲ ਕਰੇ ਕਿਉਂਕਿ ਪਹਿਲਾਂ ਮਾਰਕੀਟ ਦੇਖੇ ਕਿ ਸਾਨੂੰ ਮਾਰਕੀਟ ਕਿਹੜੀ ਲਾਗੇ ਪੈਂਦੀ ਆ ਜਾਂ ਕਿੱਦਾਂ ਵਾ ਉਹ ਮਾਰਕੀਟ ਦਾ ਕਰਕੇ ਪਤਾ ਸਾਰਾ ਕੁਝ ਵੀ ਉੱਥੇ ਮਤਲਬ ਕੀ ਰੇਟ ਦਾ ਉਹਦਾ ਹੁੰਦਾ ਹੈ ਸਿਸਟਮ ਉਹਦਾ ਚੱਲਦਾ ਉਹਨਾਂ ਦੀ ਮਾਰਕੀਟ ਦੇ ਕਿਉਂਕਿ ਹਰ ਇੱਕ ਜ਼ਿਲੇ ਦਾ ਵੱਖੋ ਆਖ ਮਾਰਕੀਟਿੰਗ ਪ੍ਰਾਈਸ ਆ ਤੇ ਵੱਖੋ ਵੱਖੇ ਦੀ ਡਿਮਾਂਡ ਆ ਤੇ ਉਹ ਆਪਣਾ ਇਹ ਆ ਵੀ ਕਰਕੇ ਤੇ ਫੇਰ ਇਸ ਦੇ ਮਤਲਬ ਕਰੇ ਬਾਕੀ ਆ ਕਿ ਸਭ ਤੋਂ ਵਧੀਆ ਫਾਇਦਾ ਇਸ ਚੀਜ਼ ਦੇ ਵਿੱਚ ਹੀ ਆ ਤੁਹਾਡੇ ਕੋਲੋਂ ਜਿਹੜੇ ਇਹ ਹੈਗੇ ਫੁੱਲੇ ਇਹ ਇੱਥੇ ਪਰਚੇਜ਼ ਹੋ ਜਾਂਦੇ ਪੇ ਜਾਂ ਫਿਰ ਡਿਮਾਂਡ ਤੇ ਜਾਂ ਤੁਹਾਡੇ ਤੋਂ ਪਹਿਲਾਂ ਆਰਡਰ ਆ ਕੇ ਬੁੱਕ ਲੋ ਕਰਾ ਜਾਂਦੇ ਵੇਖੋ ਜੀ ਇਹਦੀ ਡਿਮਾਂਡ ਤਾਂ ਹੁਣ ਜਿੱਦਾਂ ਅਗਿਓ ਸ਼ਵਰਾਤਰੀ ਦਾ ਮੇਲਾ ਆ ਰਿਹਾ ਏ ਇਹ ਸਾਰਾ ਬੋਕਾ ਸਾਡੇ ਕੋਲੇ ਸਾਰਾ ਬੋਕਾ ਇਹਦੀ ਡਿਮਾਂਡ ਗਰਦਾਸਪੁਰ ਧਾਰੀਵਾਲ ਬਟਾਲਾ ਦੀਨਾਨਗਰ ਪਠਾਨਕੋਟ ਇਨ੍ਹਾਂ ਸ਼ਹਿਰਾਂ ਦੇ ਵਿੱਚ ਇਹਦੀ ਡਿਮਾਂਡ ਬਹੁਤ ਆ। ਮਤਲਬ ਤੁਹਾਡੇ ਕੋਲ ਜੇ ਨਵੇਂ ਨੌਜਵਾਨ ਨੇ ਇਸ ਚੀਜ਼ ਦਾ ਕੋਚ ਕਰਨੀ ਹੋਵੇ ਜਾਂ ਆਪ ਦਾ ਇੱਥੇ ਬਣਾਉਣਾ ਹੈ ਤੁਸੀਂ ਥੋੜੀ ਬੋਤੀ ਟ੍ਰੇਨਿੰਗ ਉਹਨੂੰ ਜਾਣਕਾਰੀ ਜੇ ਮਹਈਆ ਕਰਾ ਸਕਦੇ ਕਿੱਥੇ ਜਾਣਾ ਉਹ ਸਾਰਾ ਪਤਾ ਜੀ। ਹਾਂਜੀ ਹਾਂਜੀ ਵਾਹਿਗੁਰੂ ਇਹ ਸਾਡਾ ਜੀ ਸਾਲੇ ਚੱਕ ਰੋਡ ਨੇੜੇ ਕੇਰਲਾ ਇੰਟਰਨੈਸ਼ਨਲ ਸਕੂਲ ਭੰਗੂ ਨਰਸਰੀ ਕਲਾਂੌਰ ਇਸ ਸਾਡੇ ਕੋਲ ਜਦੋਂ ਮਰਜ਼ੀ ਪਹੁੰਚ ਕੇ ਸਾਡੇ ਨਾਲ ਗੱਲਬਾਤ ਕਰ ਸਕਦਾ ਹੈ ਸਾਡੇ ਕੰਟੈਕਟ ਨੰਬਰ ਹੈ ਜੀ 73475557529876969260 ਸੋ ਇਹ ਸਾਨੂੰ ਨੌਜਵਾਨ ਜਿਨ੍ਹਾਂ ਨੇ ਸਾਰੀ ਜਾਣਕਾਰੀ ਇਹਨਾਂ ਨੂੰ ਫੋਨੋਂ ਲੈ ਕੇ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਵੀਰੇ ਨੌਜਵਾਨ ਨੇ ਛੋਟੇ ਤੋਂ ਪ੍ਰੋਜੈਕਟ ਇਹ ਲਗਾਉਣਾ ਹੋਵੇ ਤਾਂ ਇੱਥੇ ਜਿਹੜੀ ਚੰਗੀ ਇਨਕਮ ਜਿਹੜੀ ਹੈ ਕਰ ਸਕਦਾ ਕਿੰਨੀ ਜਿਹੜੀ ਪੈੜੀ ਦੇ ਵਿੱਚ ਤੇ ਕਿਦਵੇਂ ਜਿਹੜਾ ਸਾਰਾ ਇਹਨਾਂ ਜਾਣਕਾਰੀ ਜਿਹੜੀ ਸਾਂਝੀ ਕੀਤੀ ਹੈ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪ੍ਰੀਤ ਸਿੰਘ ਖੁਸ਼ੀਪੁਰ